ਹਉ ਹਉ ਸੋ ਮਾਣਿ ਮਤਰਾ ਸਭੂ ਜੀ ਜੇ ਸੁਣਾ ਰਾਸ ਕੀ ਜੀ ਸਿਕਾ ਬੜੀ ਨੋ ਸਦਾ ਕਰ ਉਸਾ ਮਨ ਤੁਮ ਕਰੇ ਅੱਲਾ ਸੱਚਾ ਬਾਤਿ ਸ਼ਾਹ ਸਰਸ਼ਾ ਹਾਦਰਸ਼ਾ ਜਿਸ ਪਾਸ ਬੈਠਿਆ ਸੋਹੀ ਹੈ ਸਬਨਾ ਦਾ ਵੇ ਸਾਵੋ ਸਦਨਾ ਸ਼ੇਰਿ ਵਾਹੇ ਗੁਰੂ ਸਾਹਿਬ ਜੀ ਤਲੰਗ ਮਲਾ ਪਹਿਲਾ ਘਰ ਚੀਜਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਇਹ ਤਨ ਮਾਇਆ ਪਾਹਿਆ ਪਿਆਰੀ ਇਤਰਾ ਲਾ ਰੰਗਾਈ ਮੇਰਾ ਕਤਨ ਭਾਵੈ ਚੁਲਣਾ ਪਿਆਰੀ ਕਉ ਧਨ ਸਿਰ ਜਾ ਜਾਏ ਏ ਤਨ ਮਾਇਆ ਪਾਹਿਆ ਪਿਆਰੀ ਲੀਤੜਾ ਰਬ ਜੋ ਲੜਾ ਪਿਆਰੇ ਕਿਉ ਧਰ ਸੇਜ ਜਾਈ ਓ ਕੁਰਬਾਨ ਜਾਉ ਮੇਰਵਾਨ ਓ ਕੁਰਬਾਨ ਜਾਉ ਓ ਕੁਰਬਾਨ ਜਾਉ ਤਿਨਾ ਕੈ ਲੈਣ ਤੇਰਾ ਨਾਮ ਲੈਣ ਤੇਰਾ ਨੋਕਾ ਹੋ ਸਦ ਕੁਰਬਾਨ ਜਾ ਰਹਾ ਕਾਇ ਰੰਗਣ ਜੇ ਠੀ ਅਪਿਆਰੇ ਪਾਇ ਨਉ ਜੀਠ ਰੰਗਣ ਵਾਲਾ ਜੇ ਰੰਗ ਸਾਹਿਬ ਐਸਾ ਜਿਨ ਕੇ ਚੂਲੇ ਰਦੜੇ ਪਿਆਰੀ ਕੰਤ ਜਿਦਾ ਕੈ ਪਾਸ ਧੂੜ ਦਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ ਆਪੇ ਸਾਜਿ ਆਪੇ ਰੰਗੀ ਆਪੇ ਨਦਰ ਕਰੀ ਜੀ ਆਪੇ ਰੰਗੇ ਆਪੇ ਨਦਰ ਕਰੀ ਨਾਨਕ ਗਾਣ ਕਰਤਾ ਭਾਵੇ ਆਪੇ ਹੀ 라ਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ